ਪਰਸਾਨ ਜੀ ਕਿਸ ਤਰ੍ਹਾਂ ਦੇਖਦੇ ਹੋ ਸੁਖਵੀਰ ਮਾਨ ਦੇ ਸਪੀਕਰ ਹੋ ਰਿਹਾ ਚੱਚੀ ਪ੍ਰਤੀਕ ਰੇ ਦੇਖੋ ਸਾਹਿਬ ਸੁਖਵੀਰ ਸਿੰਘ ਬਾਦਲ ਦਾ ਜਿਹੜਾ ਹਸੀਫਾ ਅਕਾਲ ਦਲ ਦੀ ਪ੍ਰਧਾਨਗੀ ਤੋਂ ਇੱਕ ਮਤਲਬ ਸਵਾਗਤ ਜੋ ਕਦਮਾਂ ਦੇ ਰਾਇ ਦਰੁਸਤ ਵਾਲਾ ਕਦਮਾਂ ਇਹ ਅਸੀਂ ਇਕੱਲੇ ਨਹੀਂ ਅਕਾਲ ਦਲ ਸੁਧਾਰ ਲਹਿਰ ਵਾਲੇ ਮੰਗ ਕਰਦੇ ਸੀ ਇਹ ਸਮੁੱਚਾ ਪੰਥ ਕਰਦਾ ਸੀ ਸਮੁੱਚਾ ਪੰਜਾਬ ਕਰਦਾ ਸੀ ਕਿ ਸਾਹਿਬ ਸੁਖਵੀਰ ਸਿੰਘ ਬਾਦਲ ਨੂੰ ਤਿਆਗ ਦਿਖਾ ਦੇਣਾ ਚਾਹੀਦਾ ਜਦੋਂ ਅਕਾਲੀ ਦਲ ਦੀ ਨਿਰਾਸ਼ਾ ਜਾਣ ਕੇ ਹਾਰਾਂ ਹੋਈਆਂ ਹਾਂ ਇੱਕ ਤੋਂ ਬਾਅਦ ਦੂਜੀ ਦੂਜੀ ਤੋਂ ਬਾਅਦ ਤੀਜੀ ਫਿਰ ਉਦੋਂ ਝੁੰਡਾ ਕਮੇਟੀ ਬਣੀ ਉਹਨੇ ਵੀ ਸਿਫਾਰਸ਼ ਕੀਤੀ ਸੀ ਕਿ ਸਸੂਈ ਸਿੰਘ ਬਾਦਲਨ ਤਿਆਗ ਦਿਖਾਉਣ ਤੇ ਅੱਜ ਮੈਂ ਸਮਝਦਾ ਝੁੰਡਾ ਕਮੇਟੀ ਦੀ ਸਿਫਾਰਸ਼ ਵੀ ਲਾਗੂ ਹੋਈ ਆ ਔਰ ਪੰਥਕ ਸ਼ਕਤੀਆਂ ਜਿਹੜੀਆਂ ਵਖਰੀਆਂ ਪਈਆਂ ਸੀ ਪੰਥ ਖੇਰੂ ਖੇਰੂ ਹੋਇਆ ਪਿਆ ਸੀ ਜਿਹਦੇ ਕਰਕੇ ਪੰਜਾਬ ਦੀ ਜਵਾਨੀ ਜਿਗਾ ਚਰੂ ਰਹੀ ਆ ਔਰ ਕਿਸਾਨੀ ਖੇਤਾਂ ਚਰੂ ਰਹੀ ਆ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਮੀਨ ਗਵਾਢੀ ਸੂਬੇ ਨੂੰ ਦਿੱਤੀ ਜਾ ਰਹੀ ਆ ਡੈਮਾਂ ਤੇ ਕਬਜ਼ਾ ਕੇਂਦਰ ਕਰ ਰਿਹਾ ਔਰ ਕੋਈ ਸੁਣਵਾਈ ਪੰਜਾਬ ਦੀ ਹੋ ਨਹੀਂ ਰਹੀ ਸੋ ਐਸੇ ਹਾਲਾਤਾਂ ਵਿੱਚ ਮੈਂ ਸਮਝਦਾ ਕਿ ਅੱਜ ਬਹੁਤ ਸ਼ਕਤੀਸ਼ਾਲੀ ਇੱਕ ਖੇਤਰੀ ਪਾਰਟੀ ਦੀ ਜ਼ਰੂਰ ਸੀ ਜਿਹਦੇ ਲਈ ਸਾਸ ਹੋ ਗਈ ਸੀ ਬਾਦਲ ਦਾ ਸਿਫਾ ਜ਼ਰੂਰੀ ਬਣਦਾ ਸੀ ਕਿਉਂਕਿ ਇੱਕ ਮੰਨਿਆ ਜਾ ਰਿਹਾ ਸੀ ਕਿ ਸਾਸ ਵੀਰ ਸਿੰਘ ਬਾਦਲ ਜੇ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਤਾਂ ਇੱਕ ਚੰਗੀ ਸ਼ਕਤੀਸ਼ਾਲੀ ਪੰਜਾਬ ਹਤੈਸੀ ਲੀਡਰਸ਼ਿਪ ਲਿਆਉਣ ਲਈ ਜਹਦਰ ਸਹਿਬਾਨਾ ਨੂੰ ਵੀ ਰਾਹ ਮਿਲ ਜਾਏਗਾ ਅੱਜ ਪੰਥ ਦੀ ਫਰਿਆਦ ਜਿਹੜੀ ਜਹਦਰ ਸਹਿਬਾਨ ਦੇ ਵੇੜੇ ਵਿੱਚ ਪਈ ਆ ਉਦੋਂ ਪੂਰਤੀ ਲਈ ਇੱਕ ਇਤਿਹਾਸਕ ਰੋਲ ਜਹਦਰ ਸਾਹਿਬਾਨ ਨਿਭਾਉਣਗੇ ਸਰ ਕਿਸ ਨੂੰ ਦੇਖਦੇ ਹੋਗੇ ਅਗਲਾ ਪ੍ਰਧਾਨ ਜੇਕਰ ਅਸਤੀਫਾ ਮੰਗੇ ਦੇਖੋ ਕਿਸੇ ਇੱਕ ਵਿਅਕਤੀ ਵਿਸ਼ੇ ਦੀ ਗੱਲ ਨਹੀਂ ਹੈ ਤਾਂ ਜਹਦਰ ਸਾਹਿਬਾਨਾ ਨੇ ਦੇਖਣਾ ਵੀ ਐਸੇ ਹਾਲਾਤਾਂ ਦੇ ਵਿੱਚ ਫੇਰੀ ਪੰਥ ਨੂੰ ਸੇ ਅਗਵਾਈ ਦੇਣ ਲਈ ਕੀ ਸੇ ਦਿੱਤੀ ਜਾਵੇ